ਮਰਵਾਉਂਦੇ ਸਾਰੇ ਉਹ ਆਮ ਆਦਮੀ ਪਾਰਟੀ ਸਰਗਪਾਤ ਉਹ ਮੇਰਾ ਸਹੀ ਪੈਂਡਾ ਸਾਰੇ ਹੈ ਤੁਹਾਡਾ ਕੀ ਨਾਮ ਹੈ ਕਿਰਪੀਰ ਸਿੰਘ ਕਿਹੜਾ ਪਿੰਡ ਹੈ ਸਰਗਵਾਦ ਤੇ ਕੀ ਗੱਲ ਹੋਈ 15 ਮਾਰਗਾਂ ਵਿੱਚ ਗੁਰਦੀਪ ਸਿੰਘ ਸੀ ਪਿਆ ਮੇਰੇ ਮੈਂ ਕਾਂਗਰਸ ਪਾਰਟੀ ਦਾ ਕਾਂਗਰਸ ਪਾਰਟੀ ਅੱਜ ਕੀ ਹੋਇਆ ਕੀ ਗੱਲ ਕੀ ਹੋਈ ਸਰ ਮੈਂ ਮੰਦਰ ਦਾਖਲ ਹੋਣਾ ਬਣਾਉਂਦਾ ਖਟਕ ਲੱਗਿਆ ਅੱਛਾ ਖਟਕ ਲੱਗਿਆ ਗੁਰਦੀਪ ਸਿੰਘ ਉਹ ਕੋਈ ਨਹੀਂ ਉਹ ਸਾਰੇ ਕਿੰਨੇ ਬੰਦੇ ਹੋ ਜਾਂ ਇਸ ਪਾਸੇ ਉਧਰ ਉਧਰ ਦੱਸੋ ਤੁਸੀਂ ਕੀ ਹੋਇਆ ਵਾ ਹਾਂਜੀ ਜੀ ਯਾਰ ਉਹ ਸਾਰੇ ਅੰਦਰ ਗੁੰਡਾ ਕਰਦੀ ਹੁੰਦੇ ਆ ਹਾਂ ਅੰਮ੍ਰਿਤਾਲਾ ਸਾਰੇ ਵਾਲ ਪੜਦੋ ਤੇ ਇਹਨਾਂ ਨੇ ਅਗਰ ਮੈਂ ਐਸੇ ਕਿਹੜੀ ਪਾਰਟੀ ਲੋਕਾਂ ਦੀ ਪੜ ਲੱਗੇ ਕਾਂਗਰਸ ਵਾਲੇ ਪੜ ਲਿਆ ਵੀ ਨਹੀਂ ਨਾ ਕਾਂਗਰਸ ਕਾਗਜ਼ ਖੋ ਕੇ ਲੱਗੇ ਵੀਰੇ ਸਾ ਵੀ ਫੋਕ ਲੱਗੇ ਕਾਗਜ਼ ਖੋ ਕੇ ਪੱਗ ਵੀ ਖੋ ਕੇ ਲੱਗੇ ਤੇ ਜੀ ਅੱਛਾ ਆ ਸਾਰੇ ਵਾਲ ਦੇ ਜੀ ਆਹ ਤਰ ਕਕਰ ਪੰਡੇਣਾ ਦਰਗਾਵਾਦ ਹਾਂ ਆਏ ਸਾਰੇ ਬਾਹਰ ਖੋਤੇ ਨੇ ਕੌਣ ਆਇਆ ਹੱਥੋਂ ਭਾਈ ਘਟਣਾ ਮੇਰੇ ਗਰਦੀਪ ਸਰ ਨਾਲ ਜਿਹੜੇ ਬੰਦਿਆਂ ਨੂੰ ਲੇਲ ਕਰ ਗਿਆ ਆਏ ਪੱਕ ਕਿੱਥੇ ਤੁਹਾਡੀ ਪੱਕ ਵੀ ਉਹ ਲੈ ਗਏ ਹੋਗੇ ਖੁਸ਼ ਹੋਇਆ ਭਾਈ ਥੱਲੇ ਇਹ ਉਹ ਬੰਦੇ ਨੇ ਇੱਥੇ ਪਾਣੀ ਡੀਐਸਪੀ ਲੱਗਿਆ ਸੀਗਾ ਉਹਨੇ ਅੰਦਰ ਸਾਰਿਆਂ ਨੂੰ ਡੱਕਿਆ ਸਾਨੂੰ ਅੰਦਰ ਆਉਣ ਤੋਂ ਤੇ ਆ ਇਹਨਾਂ ਦੇ ਬੰਦੇ ਅੰਦਰ ਖਿਲਾਰੇ ਨੇ ਉਹਨੇ ਕਿੰਨਾ ਨਿਕਲਾ ਦੇ ਆ ਆ ਐਮਐਲਏ ਸਾਹਮਣੇ ਖਲੋਤਾ ਆ ਸਾਡੇ ਸਾਡੇ ਪੈਰਾਚੂਟੋਂ ਬੰਦਾ ਰਿਆ ਅੱਛਾ ਕੀ ਹੋਇਆ ਕਿ ਚਿੱਟਣ ਵਿੱਚ ਅੰਦਰ ਕਾਗਜ਼ ਸ਼ਾਂਤਬਾਈ ਦਾ ਕਾਗਜ਼ ਭਰਨਦੇ ਬੰਦੇ ਸਾਡੇ ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨੇ ਇਹਨੇ ਬੰਦਾ ਬੰਦਿਆਂ ਦੀ ਪੱਗਾਂ ਲਾਈ ਆ ਰਾਮ ਨਾਲ ਇੱਥੇ ਕਾਗਜ਼ ਭਰ ਰਹੇ ਨੇ ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ ਮੈਨੂੰ ਇਹਨੇ ਰੋਕਿਆ ਡੀਐਸਪੀ ਜਿਹੜਾ ਖਲੋਤਾ ਸਾਹਮਣੇ ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ ਨਹੀਂ ਮੇਰੇ ਨਾਲ ਤੇ ਨਹੀਂ ਹੱਥੋਂ ਪਈ ਹੋਈ ਸਾਡੇ ਬੰਦੇ ਦੀ ਪੱਗ ਵੀ ਲਾਈ ਚੰਦੇ ਭਲੇ ਬੰਦੇ ਆ ਨਾ ਆਮ ਇਲਵਾਰ ਨੇ ਮੈਂ ਚੇਅਰਮੈਨ ਅਦੀਸ 라ਵਾ ਜੀ ਅਸੀਂ ਜਨਾਬ ਤਾਂ ਅੰਦਰੋਂ ਵਾਪਸ ਆਉਣ ਦੇ ਬਾਹਰ ਆਉਂਦੇ ਨਹੀਂ ਬਾਹਰ ਆਉਂਦਾ ਢਾਗ ਪਗਾ ਪਗਾ ਲਾਤੇ ਕੋਈ ਗੱਲ ਯਾਰ ਜੇ ਦੇਖਣਾ ਤਾਂ ਬਾਹਰ ਦੇਖ ਲੈਣਾ ਸਾਡੇ ਨਾਲ ਇਹ ਕੋ ਕਰਤੂ ਥੋੜੀ ਐ ਸਾਰਾ ਕੁਝ ਪੁਲਿਸ ਕਰਾਉਂਦੇ ਆ ਉਹਨਾਂ ਨੂੰ ਫੋਨ ਕਰਾਉਂਦੇ ਆ ਅੰਦਰ ਬਿਲਕੁਲ ਐ ਤੁਸੀਂ ਕੀ ਕਰਦੇ ਮੈਂ ਕੈਂਡੀਡੇਟ ਜੀ ਅੱਛਾ ਜੀ ਨਰਿੰਦਰ ਬਾਜਵਾ ਹਾਂ ਸਾਬਕਾ ਚੇਅਰਮੈਨ ਜਿਹੜੇ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ ਉਹਨੂੰ ਸਾਡੇ ਗੱਲ ਤੇ ਉਹ ਪਰਚਾ ਦਾ ਕੀ ਹੋਇਆ ਕੀ ਰੇਸ਼ਮ ਪੱਟਾ ਪਗੜੀ ਕਿੱਥੇ ਤੁਹਾਡੀ ਪਗੜੀ ਉੱਤੇ ਲਾਗ ਖਿੱਚ ਕੇ ਲਿਆ ਗਣਾ ਹੈ ਗਰਾਮ ਅਗਰ ਪਗੜੀ ਦਾ ਕੋਣੀ ਪੱਗਾਂ ਲੈ ਕੇ ਜਾਵਾਂਗੇ ਜਨਾਬ ਪੱਗਾਂ ਲੈ ਕੇ ਜਾਵਾਂਗੇ ਅਸੀਂ ਗੱਲ ਕੋਈ ਨਹੀਂ ਤੁਹਾਡੇ ਹੱਥ ਪੈ ਤੁਹਾਡੇ ਸਾਡੇ ਹੱਥ ਪੈ ਪੱਗ ਲਾਗ ਲੈ ਹੈਗਾ ਮੈਂ ਸਾਡੇ ਵੀ ਰੰਦਾਵਾ ਇੱਥੇ ਨੇ ਇਸ ਵਕਤ ਹਾਂਜੀ ਰੰਦਾਵਾ ਸਤ ਕੀ ਹੋਈ ਗੱਲ ਦੇਖੋ ਬੜੀ ਅਮਨ ਸ਼ਾਂਤੀ ਨਾਲ ਜਿਹੜਾ ਪ੍ਰੋਗਰਾਮ ਸੀਗਾ ਵੋਟਾਂ ਦੀ ਅੱਜ ਨਾਮਜ਼ਦਗੀ ਨੂੰ ਲੈ ਕੇ ਚੱਲ ਰਿਹਾ ਸੀਗਾ ਇੱਕ ਕਾਂਗਰਸ ਵਾਲਿਆਂ ਨੇ ਪਿਛਲੇ ਲੰਮੇ ਸਮੇਂ ਤੋਂ ਆਦੂਤਾ ਕਿ ਜਿਹੜੀ ਗੁੰਡਾਗਰਦੀ ਇਹਨਾਂ ਤੇ ਖੂਨ ਚ ਰਚੀ ਆ ਉਹ ਗੁੰਡਾ ਕਰਦੀ ਇਹਨਾਂ ਤੇ ਖੂਨ ਚੋਂ ਨਿਕਲਦੀ ਨਹੀਂ ਜਦੋਂ ਆਰਮਨਾ ਜਿਹੜੇ ਬੰਦੇ ਨੇ ਪੇਪਰ ਫਾਈਲ ਕਰਨੇ ਆ ਉਹ ਆਰਮਨਾ ਇੱਕ ਬੰਦਾ ਆਵੇ ਆਪਣੇ ਪੇਪਰ ਦਵੇ ਤਾਂ ਜਾਵੇ ਜਿਹੜਾ ਹਜੂਮ ਬਣਾ ਕੇ ਦਹਿਸ਼ਤ ਦਾ ਮਾਹੌਲ ਬਣਾ ਕੇ ਆਣ ਕੇ ਅਫਸਰਾਂ ਨੂੰ ਪ੍ਰੈਸ਼ਰ ਬਣਾ ਕੇ ਤਾਂ ਨਾਲ ਖੜ ਕੇ ਤਾਂ ਆਪਣੇ ਆਪ ਨੂੰ ਇਹ ਵਿਖਾਵਾ ਕਰਨਾ ਹੈ ਹਨਾ ਉਹਦਾ ਕਰਕੇ ਸਾਰਾ ਜਿਹੜਾ ਸਿਸਟਮ ਇਹਨਾਂ ਨੇ ਖਰਾਬ ਕੀਤਾ ਪਿਛਲੀ ਵਾਰੀ ਵੀ ਜਦੋਂ ਇਹ ਬਲਾਗ ਸੰਮਤੀ ਦੀਆਂ ਇਲੈਕਸ਼ਨਾਂ ਇੱਥੇ ਡੇਰਾ ਬਾਬਾ ਨਾਨਕ ਚ ਹੋਈਆਂ ਉਸ ਸਮੇਂ ਇਹਨਾਂ ਨੇ ਉਦੋਂ ਵੀ ਡੇਰਾ ਬਾਬਾ ਨਾਨਕ ਚ ਬੜੀ ਗੁੰਡਾਗਰਦੀ ਕੀਤੀ ਕੋਈ ਵੀ ਤੁਹਾਡੇ ਚੈਨਲਾਂ ਵਾਲੇ ਵੀ ਵੇਖਿਆ ਇਹਨਾਂ ਨੂੰ ਆਤ ਤਾਂ ਪਈਆਂ ਵੀ ਖਰੇ ਇਹਨਾਂ ਨੂੰ ਕੋਈ ਡੱਕਣ ਵਾਲਾ ਨਹੀਂ ਹੈਗਾ ਇਹਨਾਂ ਨੂੰ ਭਲੇਖਾ ਹੈ ਉਹ ਜਿਹੜਾ ਭਲੇਖਾ ਜਿਹਨਾਂ ਦਾ ਦੂਰ ਹੋ ਗਿਆ ਠੀਕ ਹੈ ਨਾ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੱਲਣ ਦੇਣੀ ਜਿਹੜੇ ਗੁੰਡਾਗਰਦੀ ਬਦਮਾਸ਼ੀ ਕਰਦੇ ਨੇ ਉਹਨਾਂ ਦਾ ਡੇਰਾ ਬਾਬਾ ਨਾਨਕ ਤੇ ਕੋਈ ਥਾਂ ਨਹੀਂ ਗੁੰਡਿਆਂ ਨੂੰ ਐਸੀ ਨੱਥ ਪਾਵਾਂਗਾ ਮੈਂ ਆਜਾਦ ਕਰਨਗੇ ਇੱਕ ਵਾਰੀਏ ਜਿਹੜੇ ਗੁੰਡੇ ਸਮਝਦੇ ਨਾ ਜਿਹੜੇ ਦਫਤਰਾਂ ਚ ਆਣ ਕੇ ਪੱਗਾਂ ਲੱਤੀਆਂ ਜੀ ਇਹਨਾਂ ਪੱਗਾਂ ਪੱਗਾਂ ਤਾਂ ਤੁਸੀਂ ਲੱਗ ਗਈ ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿਲ ਲੱਗੇ ਨੇ ਫਿਰ ਵਾਜਦੀਆਂ ਵੀ ਤੇ ਲੱਤਦੀਆਂ ਵੀ ਨੇ ਸ਼ੁਰੂਆਤ ਕਿਦਾਂ ਸ਼ੁਰੂਆਤ ਤਾਂ ਮੈਨੂੰ ਪਤਾ ਮੈਂ ਤਾਂ ਤੁਹਾਡੇ ਨਾਲ ਇੱਥੇ ਬਾਈਟ ਤੇ ਹੀ ਗਿਆ ਚੈਨਲ ਤੁਸੀਂ ਕਰ ਰਹੇ ਸੀ ਮੇਰੀ ਬਾਈਟ ਆ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਅੰਦਰ ਜਦੋਂ ਅੰਦਰੋਂ ਹਲਕਾ ਕਾਗਜ਼ ਹੀ ਧਾਕਰ ਹੁੰਦੇ ਇਲੈਕਸ਼ਨ ਪਈ ਆ ਤੇ ਤੁਹਾਨੂੰ ਨਹੀਂ ਲੱਗਦਾ ਕਿ ਮਾਹੌਲ ਹਲਕੇ ਦਾ ਜਿਹੜਾ ਬਹੁਤ ਦਨਾਪੂਰ ਨੂੰ ਦੇਖੋ ਲੋਕ ਬੜੇ ਸਮਝਦਾਰ ਸਿਆਣੇ ਨੇ ਲੋਕਾਂ ਨੂੰ ਕੌਣ ਕੀ ਕਰਦਾ ਕੌਣ ਕੀ ਕਰਦਾ ਮੈਂ ਆਪਣੇ ਆਪ ਨੂੰ ਇਹ ਅੱਕੀ ਚਾਵਾ ਕਿ ਮੈਂ ਬੜਾ ਸਾਫ ਆਂ ਦੂਜਾ ਬੜਾ ਸਾਫ ਆ ਲੋਕ ਦੱਸਣਗੇ ਕਿ ਸਾਫ ਰਾਜਨੀਤੀ ਕੌਣ ਕਰਦਾ ਤੇ ਗੁੰਡਾਗਰਦੀ ਦੀ ਰਾਜਨੀਤੀ ਕੌਣ ਕਰਦਾ ਇਹ ਲੋਕਾਂ ਨੂੰ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਪਤਾ ਪਿਛਲੇ 4 ਸਾਲ ਤੋਂ ਜਿੰਨੀ ਅਮਨ ਸ਼ਾਂਤੀ ਮੈਂ ਡੇਰਾ ਬਾਬਾ ਨਾਨਕ ਚ ਰੱਖੀ ਆ ਤੁਸੀਂ ਦੱਸੋ ਕਿਸੇ ਪਿੰਡ ਚ ਕੋਈ ਪਰਚੇ ਨਾ ਦੀ ਚੀਜ਼ ਕਿਸੇ ਨੇ ਕੋਈ ਪ੍ਰਚਾਰ ਬਣਾਇਆ ਹੋਵੇ ਕਿਸੇ ਨੂੰ ਅੱਜ ਤੱਕ ਕੋਈ ਇੱਕ ਕੇਸ ਦੱਸ ਦੇ ਉਹ ਕਾਂਗਰਸੀ ਦੱਸ ਦੇ ਕੋਈ ਕਾਲੀ ਦੱਸ ਦੇਣ ਕਿ ਕਿਸੇ ਨਾਲ ਕੋਈ ਪਰਚਾ ਜਾਂ ਨਾਜਾਇਜ਼ ਕੋਈ ਧੱਕੇਸ਼ਾ ਹੀ ਹੋਈ ਹੈ ਗਾਲੀ-ਕਲੋਚ ਬੜਾ ਹੋਇਆ ਜੀ ਸਾਹਮਣੇ-ਸਾਹਮਣੇ ਗੱਲ ਇਹ ਹੈ ਕਿ ਆਪਣੀ ਜ਼ੁਬਾਨ ਗੰਦੀ ਕਰਨ ਵਾਲੇ ਚੱਲ ਜਾਂ ਕਿਸੇ ਦੀ ਧੀ ਨੂੰ ਗਾਲ ਦੇਣੀ ਉਹ ਤੁਹਾਡੀ ਧੀ ਨੂੰ ਤੇਣਾ ਇਹਦੇ ਤੋਂ ਪਤਾ ਲੱਗ ਜਾਂਦਾ ਵੀ ਮੈਂ ਤਾਂ ਬਿਲਕੁਲ ਇਹਦੇ ਹੱਕ 'ਚ ਨਹੀਂ ਗਾਲੀ ਕਲੋਚ ਤੇ ਹਾਂ ਕਿਸੇ ਨੂੰ ਉਹ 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 ਵੀ ਕੱਢੇਗਾ ਇੱਕ ਉਹ ਅਗਲੇ ਬੰਨੇ ਉਹ ਵੀ ਕੱਢੇਗਾ ਪਰ ਲੋਕੀ ਤਮਾਸ਼ਾ ਦੇਖਣੇ ਕਿ ਖੜਕੇ ਉਹ ਗਾਲੀ ਦਾ ਜਵਾਬ ਨਹੀਂ ਦੋਨੇ ਧਿਰ ਖੜੇ ਆ ਤੇ ਅਲੀ ਵੀ اتنا ਵਧਿਆ ਪਿਆ ਸਮਾਂ ਧਾ ਘੰਟਾ ਜਾ ਚੁਕਿਆ ਉਹ ਕੋਈ ਨਾ ਜੀ اتنا ਜਿਹੜਾ ਪਿਹਟ ਜਾਣਾ ਕੋਈ ਟੈਨਸ਼ਨ ਨਹੀਂ ਹੋਇਆ ਬਿਲਕੁਲ ਠੀਕ ਹੋ ਜੀ ਕਿਹੇ ਵਿਆਹ ਵਰਗਾ ਮਾਹੌਲ ਆ ਤੇ ਵਿਆਹ ਚ ਸ਼ੁਰੂਆਤ ਤੇ ਹੋ ਗਈ ਤੇ ਬੀ ਦਾ ਲੇਖ ਕਿੰਨੇ ਪਾਇਆ ਵੇਖੋ ਜੀ ਵਿਆਹ ਵਰਗਾ ਮਾਹੌਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਵਿਆਹ ਹੋਵੇ ਉਹਦੇ ਵਿੱਚ ਕੋਈ ਮਾੜੀ ਮੋਟੀ ਕੋਈ ਰਿਸ਼ਤੇਦਾਰ ਇਦਾਂ ਦਾ ਹੋ ਹੀ ਜਾਂਦਾ ਆ ਹੀ ਜਾਂਦਾ ਵਿੱਚ ਇਹ ਜਿਹੜਾ ਮਾੜਾ ਰਿਸ਼ਤੇਦਾਰ ਪੈ ਜਾਂਦਾ ਤਾਂ ਮਾੜਾ ਮੋੜਾ ਫਫੜ ਆ ਜਾਂਦਾ ਤੋ ਫਫੜੀ ਤੈਨੂੰ ਪਤਾ ਸਾਰਾ ਸਿਸਟਮ ਜਿਹੜਾ ਖਰਾਬ ਕਰਨ ਨੂੰ ਦਾ ਬਿਲਕੁਲ ਫਫੜਾ ਬੇਕੋ ਮੈਂ ਇਹ ਗੱਲ ਦੇ ਬਿਲਕੁਲ ਹੱਕ 'ਚ ਨਹੀਂ ਨਾ ਮੈਂ ਕੁੱਟ ਮਾਰਦੇ ਹੱਕ 'ਚ ਠੀਕ ਹੈ ਜੀ ਮੈਂ ਤਾਂ ਬੜੀ ਮੇਰੇ ਮਨ 'ਚ ਸੀਗੀ ਕਿ ਪਿਛੇ ਦੋ ਲਖਣਾ ਹੋ ਕੇ ạtੀਆਂ ਪੰਚਾਇਤ ਦੀਆਂ ਲਖਣਾ ਤਾਂ ਮਿਊਨਿਸਪਲ ਕਮੇਟੀ ਡੇਰਾ ਬਾਬਾ ਨਾਨਕ ਦੀਆਂ ਲਖਣਾ ਹੋ ਕੇ ạtੀਆਂ ਤਾਂ ਤੁਸੀਂ ਵੀ ਦੇਖਿਆ ਕਿ ਬੜੇ ਚੰਗੇ ਸਜੇ ਢੰਗ ਨਾਲ ਲਖਣਾ ਜਿਹੜੀਆਂ ਹੋਈਆਂ ਤਾਂ ਮੈਂ ਇਹ ਉਮੀਦ ਰੱਖਦਾ ਚੰਗੇ ਕਿ ਇਹ ਵੀ ਬੜੇ ਚੰਗੇ ਤਰੀਕੇ ਨਾਲ ਹੁੰਦੀਆਂ ਮਨਵਿਤਾ ਕੱਲੇ ਕੱਲੇ ਬੰਦੇ ਕਾਗਜ਼ ਭਰਨ ਜਾ ਹੀ ਰਹੇ ਨੇ ਕੌਣ ਰੋਕਣ ਡਿਆ ਇਹ ਕੀ ਵਿਖਾਵਾ ਪੱਕਾ ਦੇ ਵਾਸਤੇ ਵਿਖਾਵਾ ਕਰਦੇ ਆ ਲੋਕ ਅਮੋਈ ਬਣਾ ਲੋ ਇੱਕ ਹੱਟੇ ਪਿੱਛੇ ਪਲੀਜ਼ ਜੰਮਦਾਬਾਦ ਕਰੀਂ we <laughs> Abiento pelé tu cuí者ye lé huere kū, We'll be right <laughs> back.